ਉਸ ਦੇ ਨਾਲ ਰਿਲੇਟਡ ਹੈਗੀਆਂ ਮੈਂ ਥੋੜੀਆਂ ኦਪਰੇਸ਼ਨਲ ਡਿਟੇਲਸ ਹੈਗੀਆਂ ਉਹ ਤੁਹਾਡਾ ਡਿਟੇਲ ਸ਼ੇਅਰ ਨਹੀਂ ਕਰ ਪਾਉਂਗਾ ਬਟ ਮੈਂ ਤੁਹਾਨੂੰ ਜਿੰਨੀ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਆ ਕੁਝ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕੇਸ ਦੇ ਵਿੱਚ ਸੈਂਸਿਟੀਵਿਟੀ ਨੂੰ ਨਜ਼ਰ ਆ ਕੇ ਨਹੀਂ ਸ਼ੇਅਰ ਕੀਤੀ ਜਾ ਸਕਦੀ ਕੁਝ ਤੱਥ ਹਜੇ ਵੈਰੀਫਾਈ ਕਰਨੇ ਹੈਗੇ ਜੋ ਤੱਥ ਹੁਣ ਤੱਕ ਸਾਹਮਣੇ ਆਏ ਹੈਗੇ ਨੇ ਉਹ ਇਸ ਤਰ੍ਹਾਂ ਹੈਗਾ ਕਿ ਆਪਣੇ ਐਫਆਈਆਰ ਨੰਬਰ ਜਿਹੜੀ ਆ 223 ਜਿਹੜੀ ਹੈਗੀ ਆ 24 ਦੀ ਅੰਡਰ ਸੈਕਸ਼ਨ ਐਕਸਟਰੈਸ਼ਨ ਦੀ ਜਿਹੜੀ ਹੈਗੀ ਆ ਪੀਐਸ ਡਿਵੀਜ਼ਨ ਨੰਬਰ 7 ਲੁਧਿਆਣੇ ਦੇ ਵਿੱਚ ਦਰਜ ਹੋਈ ਆ ਇਦੇ ਵਿੱਚ ਇੱਕ ਵਿਕਟਮ ਸੀਗੇ ਉਹਨਾਂ ਨੂੰ ਜਿਹੜੀ ਹੈਗੀ ਐ ਐਕਸਟਰਸ਼ਨ ਮਨੀ ਕੀਤੀ ਗਈ ਹੈ ਜਿਹੜਾ ਅਕਿਊਜ਼ ਦੇ ਕੋਲੋਂ ਜਿਹੜੀ ਹੈਗੀ ਆ ਉਹਨਾਂ ਦੇ ਨਾਂ ਦੇ ਉੱਤੇ ਔਰ ਇਸ ਸੀਜ਼ ਨੂੰ ਸਾਡੇ ਸੀਪੀ ਸਾਹਿਬ ਨੂੰ ਜਦੋਂ ਪਤਾ ਲੱਗਾ ਇਮੀਡੀਏਟਲੀ ਉਹਨਾਂ ਨੇ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਐ ਇਹਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰਨ ਦੇ ਹਦੇਸ਼ ਦੇਤੇ ਜਣ ਤੇ ਜੁਆਇੰਟ ਡੀਪੀ ਸੀਪੀ ਸਾਹਿਬ ਜਿਹੜੇ ਜੁਆਇੰਟ ਸੀਪੀ ਸਾਹਿਬ ਹੈਗੇ ਨੇ ਆਪਣੇ ਜਸਟਰਨ ਸਿੰਘ ਤੇਜਾਜੀ ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਕੇ ਇਹਦੇ ਵਿੱਚ ਜਿਹੜੇ ਸੀਗੇ ਸੋ ਕਾਲਡ ਜਰਨਲਿਸਟ ਵੈਦਰ ਸਿਗੇ ਕਿ ਨਹੀਂ ਸਿਗੇ ਇਹ ਪ੍ਰੋਪਰ ਜਿਹੜਾ ਹੈਗਾ ਅਸੀਂ ਜਿਹੜੇ ਹੈਗਾ ਡੀਪੀਆਰਓ ਸਾਬ ਤੋਂ ਤੇ ਪੰਜਾਬ ਜਿਹੜੇ ਹੈਗੇ ਆਪਾਂ ਆਪਣੇ ਲੋਕ ਵਿਭਾਗ ਦੇ ਹੈਗੇ ਨੇ ਡਿਪਾਰਟਮੈਂਟੋਂ ਦੇ ਡੀਪੀਓ ਜਿਹੜੇ ਹੈਗੇ ਨੇ ਉਹਨਾਂ ਤੋਂ ਪਤਾ ਕਰਕੇ ਕੀਤਾ ਜਾਏਗੇ ਕਿ ਵਾਕਏ ਸੀਗੇ ਜਾਂ ਨਹੀਂ ਸੀਗੇ ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਜਿਹੜਾ ਹੈਗਾ ਇਹ ਬੀ ਐਨ ਪੂਰੀ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ ਔਰ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦਾ ਇਹਨਾਂ ਨੇ ਇੱਕ ਕਾਰਡ ਜਿਹੜਾ ਛਕਵਾਇਆ ਹੋਇਆ ਜਿਹਦੇ ਉੱਤੇ ਇਹਨਾਂ ਨੇ ਖਬਰ ਪੰਜਾਬ ਦੀ ਟੀਵੀ ਵੈਬ ਚੈਨਲ ਚਲਾ ਰਹੇ ਸੀਗੇ ਔਰ ਇਸ ਨਾਂ ਤੇ ਜਿਹੜੇ ਹੈਗੇ ਐਨਾਂ ਦੀਆਂ ਕਾਫੀ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀਗੀਆਂ ਉਹ ਚੱਕੀ ਹੈਗੀਆਂ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਔਰ ਇਸ ਕੇਸ ਦੇ ਵਿੱਚ ਜਿਹੜੀ ਐਕਸਟਰਸ਼ਨ ਦੀ ਇਹਨਾਂ ਦੇ ਤੇ ਪਰਚਾ ਦਰਜ ਕੀਤਾ ਗਿਆ ਔਰ ਬਾਕੀ ਸਾਰੇ ਡੀਪੀਆਰਓ ਡਿਪਾਰਟਮੈਂਟ ਤੋਂ ਸਾਰਾ ਕੁਝ ਵੈਰੀਫਾਈ ਕਰਕੇ ਦੇਖਿਆ ਜਾਏਗਾ ਕਿ ਇਹ ਵਾਕਏ ਜੈਨੂਨ ਪੱਤਰਕਾਰ ਸੀਗੇ ਜਾਂ ਨਹੀਂ ਸੀਗੇ ਔਰ ਬਾਕੀ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਅਪੀਲ ਕਰਨਾ ਕਿ ਜੇ ਕੋਈ ਇਦਾਂ ਦੀ ਕਿਸੇ ਆਮ ਵਿਅਕਤੀ ਨੂੰ ਧੋਖੇ ਨਾਲ ਜਾਂ ਜੇਤੇ ਮਨੀ ਦੀ ਐਕਸਟਰੈਕਸ਼ਨ ਕੀਤੀ ਜਾਂਦੀ ਆ ਪ੍ਰੈਸ ਦੇ ਨਾਂ ਤੇ ਜ਼ਰੂਰ ਸਾਡੇ ਨੋਟਿਸ ਲੈ ਆ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਰਵਾਈ ਕੀਤੀ ਜਾਏ ਔਰ ਕਿਸੇ ਵੀ ਜਿਹੜਾ ਹੈਗਾ ਅਕਿਊਜ਼ ਦੇ ਨਾਲ ਜਿਹੜਾ ਹੈਗਾ ਜਾਂ ਵਿਕਟਮ ਦੇ ਨਾਲ ਧੋਖਾ ਨਾ ਹੋਵੇ ਉਹਨਾਂ ਦੇ ਨਾਲ ਜਿਹੜੀ ਹੈਗੀ ਐਸੀ ਚੀਜ਼ ਤੇ ਕੀਤੀ ਜਾਵੇ ਲੇਕਿਨ ਸਰ ਜੋ ਇਹਨੇ ਪੈਸਾ ਲਿਖਦਾ ਸੀਗਾ ਥਾਣੇ ਦੇ ਵਿੱਚ ਹੀ ਲਿਖਦਾ ਸੀਗਾ ਉਸ ਬੱਚੇ ਨੂੰ ਪਰਚਾ ਪਾਉਣ ਪਰਚਾ ਛੱਡੋ ਦੇਖੋ ਜਿਹੜੀਆਂ ਚੀਜ਼ਾਂ ਸਾਰੀਆਂ ਚੀਜ਼ਾਂ ਵੈਰੀਫਿਕੇਸ਼ਨਸ ਤੇ ਹੈਗੀਆਂ ਨੇ ਇਬਾਰ ਇਹਨਾਂ ਨੇ ਕਿਤੇ ਕੀਤਾ ਜੋ ਵੀ ਕੀਤਾ ਹੈਗਾ ਉਹ ਸਾਰੀਆਂ ਜਿਹੜੀਆਂ పార్ਟ ਆਫ ਇਨਵੈਸਟੀਗੇਸ਼ਨ ਬਟ ਇਮੀਡੀਏਟਲੀ ਇਹ ਜਿਹੜਾ ਹੈਗਾ ਅਸੀਂ ਪਰਚਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਸੈਂਸਿਟਿਵ ਜਿਹੜਾ ਹੈ ਜਿਹੜਾ ਕੇਸ ਹੈਗਾ ਬਹੁਤ ਸੈਂਸਿਟਿਵ ਹੈ ਅਸੀਂ ਓਪਨਲੀ ਜਿਹੜਾ ਹੈਗਾ ਪ੍ਰੈਸ ਦੇ ਨਾਲ ਕਦੇ ਵੀ ਆਪਾਂ ਉਸ ਕੇਸ ਨੂੰ ਡਿਸਕਸ ਨਹੀਂ ਕਰ ਸਕਦੇ ਇਥੋਂ ਗ੍ਰਫਤਾਰ ਕੀਤਾ ਦੇਖੋ ਗ੍ਰਫਤਾਤੇ ਇਹਨਾਂ ਨੂੰ ਇਥੋਂ ਲੁਧਿਆਣੇ ਤੋਂ ਕੀਤਾ ਗਿਆ ਹੈਗਾ ਬਰਤ ਜਿਹੜੇ ਕਦੋਂ ਤੋਂ ਕਾਰੇ ਸੀ ਕਦੋਂ ਨਹੀਂ ਕਰੇ ਇਹਨਾਂ ਦਾ ਰਿਮਾਨਡ ਲੈ ਲਿਆ ਇਹ ਉਸ ਤਰੀਕੇ ਤੋਂ ਪਤਾ ਕੀਤਾ ਜਾਏ ਹੁਣ ਜਿੰਨੇ ਵੀ ਇਹਨਾਂ ਦੇ ਕੇਸਿਸ ਰੈਫਰੈਂਸ ਤੇ ਕੀਤੇ ਹੋਣਗੇ ਜਾਂ ਕਿਤੇ ਨਾ ਕਿਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਵੀ ਜੇ ਕਿਸੇ ਵਿਅਕਤੀ ਨੂੰ ਲੱਗਦਾ ਕਿ ਇਹਨਾਂ ਦੇ ਨਾਲ ਕੋਈ ਐਸੀ ਚੀਜ਼ ਹੋਈ ਹੈ ਤੇ ਉਹ ਜ਼ਰੂਰ ਸਾਡੇ ਕੋਲ ਆਉਣ ਅਸੀਂ ਇਹ ਇਸ ਕੇਸ ਨੂੰ ਹੋਰ ਮਜ਼ਬੂਤ ਜਿਹੜਾ ਹਾਂ ਉਹ ਸਾਬਤ ਕਰੀਏ ਪਹਿਲਾਂ ਵੀ ਕੀ ਦੇਖੋ ਫਿਲਹਾਲ ਜਿਹੜੀ ਸਾਡੇ ਕੋਲ ਕੰਪਲੇਂਟ ਆਈ ਸੀਸੀਪੀ ਸਾਹਿਬ ਕੋਈ ਸਾਡੇ ਜੁਆਇੰਟ ਸੀਪੀ ਸਾਹਿਬ ਕੋਈ ਆਈ ਥੇ ਉਸ ਤੇ ਅਸੀਂ ਕਾਰਵਾਈ ਕਰਦੀ ਆ ਜੇ ਤੁਹਾਡੇ ਕਿਸੇ ਕਿਉਂਕਿ ਇਹ ਚੀਜ਼ ਇਦਾਂ ਨਹੀਂ ਹੁੰਦੀ ਹੈ ਕਿ 1 ਟੂ 1 ਹੁੰਦੀ ਆ ਜੇ ਕਿਸੇ ਨਾਲ ਕਿਤੇ ਹੈਗੀ ਆ ਜਾਂ ਕਿਸੇ ਕੋਲ ਇਨਫੋਰਮੇਸ਼ਨ ਹੈ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਔਰ ਅਸੀਂ ਉਸ ਤੇ ਕਾਰਵਾਈ ਕਰ ਦੇਵਾਂਗੇ ਕਿੰਨੇ ਰੁਪਏ ਲੈਂਦੇਗੇ ਅਸੀਂ ਕਿ ਸਰ ਇਸ ਮਾਮਲੇ ਦੇ ਵਿੱਚ ਇਹ ਤਾਂ ਤੁਸੀਂ ਦੱਸ ਸਕਦੇ ਹੋ ਇਹਦੇ ਵਿੱਚ ਜਿਹੜਾ ਹੈਗਾ 1.5 ਲੱਖ ਰੁਪਏ ਅਮਾਉਂਟ ਜਿਹੜੀ ਸੀਗੀ ਬਟ 50 ਹਜ਼ਾਰ ਜਿਹੜਾ ਹੈਗਾ ਉਹ ਇਹਨਾਂ ਨੇ ਰਿਸਿਵ ਕੀਤਾ ਸੀਗਾ ਬਾਕੀ ਕਿੱਥੇ ਕਿੱਥੇ ਗਈ ਕਿਵੇਂ ਕਿਵੇਂ ਗਈ ਉਹ ਰਿਮਾਂ ਇਹ ਜਿਹੜੀ ਚੀਜ਼ ਸਾਰੀ ਹੈ ਵੈਰੀਫਾਈ ਕਰ ਰਹੇ ਹਾਂ ਅਸੀਂ। ਹੋ ਜਾਣਗੇ ਗ੍ਰਫਤਾਰ ਕਿਤੇ ਨਾ ਹੋਵੇ ਕਿਸੇ ਪੈਸ਼ੈਂਟ ਦਾ। ਇਹੀ ਚੀਜ਼ ਜਿਹੜੀ ਹੈਗੀ ਹੋ ਸਕਦਾ ਇਹਨਾਂ ਦਾ ਕਾਫੀ ਵੱਡਾ ਗੈਂਗ ਹੋਵੇ ਔਰ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਬਹੁਤ ਉਮੀਦ ਹੈ ਤੁਹਾਨੂੰ ਜਲਦੀ ਇਸ ਬਾਰੇ ਦੱਸਿਆ ਜਾਵੇਗਾ। ਕਿਸ ਸਰ ਕਰਾਈ ਤੇ ਰਹਿੰਦੇ ਨੇ? ਇਹ ਚੀਜ਼ਾਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਕਹਿ ਰਿਹਾ ਵੈਰੀਫਿਕੇਸ਼ਨਸ ਦੀਆਂ ਹੈਗੀਆਂ ਜਦ ਤੱਕ ਵੈਰੀਫਾਈ ਨਹੀਂ ਹੋ ਰਹੀਆਂ ਮੈਂ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ ਕੋ ਡਿਟੇਲ ਤਾਂ ਨਹੀਂ ਦਿੰਦਾ ਲਗੀ ਸਰ ਜੀ ਨਾਲ ਜਿਹੜਾ ਉਹ ਪ੍ਰੈਸ ਦਾ ਕਾਰਡ ਜਿਹੜਾ ਬਣਾਇਆ ਗਿਆ ਹੈ ਉਹ ਤੇ ਕੋਈ ਰਜਿਸਟ੍ਰੇਸ਼ਨ ਨੰਬਰ ਹੋ ਗਿਆ ਜਿਹਦਾ ਆਰਐਨਏ ਨੰਬਰ ਹੋ ਗਿਆ ਉਹ ਚੂਰੇ ਵਿੱਚ ਅਪਰੋਸ ਤਾਂ ਇੱਕ ਖੇਤਾ ਨਹੀਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਇਹੀ ਚੀਜ਼ ਮੈਂ ਕਹਿ ਰਿਹਾ ਨਾ ਜਿੱਦਾਂ ਤੁਹਾਡਾ ਪ੍ਰੋਸੀਜਰ ਹੈਗਾ ਯੈਲੋ ਕਾਰਡ ਹੁੰਦੇ ਨੇ ਸਾਰਿਆਂ ਦੇ ਹੁੰਦੇ ਪ੍ਰੈਸ ਦੇ ਤੇ ਨਾ ਉਹ ਹੈਗੇ ਨਹੀਂ ਹੈਗੇ ਉਹ ਸਾਰੀ ਚੀਜ਼ ਇੱਕ ਪ੍ਰੋਟੋਕੋਲ ਹੈਗਾ ਕਿ ਤੁਹਾਡੇ ਲੈਟਰ ਲੈ ਕੇ ਇੱਕ ਇਨਵੈਸਟੀਗੇਸ਼ਨ ਦੇ ਦੌਰ नहीं सके देश दुनिया की हर खबर सबसे पहले देखने के लिए फॉलो करें सर्वजन न्यूज यूट्यूब फेसबुक इंस्टाग्राम और व्हाट्सएप चैनल पर